ਹਾਂਜੀ ਸਾਡੇ ਪਿੰਡ ਦੀ ਨਾ 150 ਕਿਲੇ ਦੀ ਬਰਬਾਦੀ ਪਈ ਜੀ ਸਸਰਾਲੀ ਕਲੋਨੀ ਦੀ ਅੱਧਾ ਕਿੰਨਾ ਦਿਆ ਪਿੰਡ ਦੀ ਬਰਬਾਦੀ ਨਹੀਂ ਭਾਈ ਸਾਡੇ ਸਸਰਾਲੀ ਕਲੋਨੀ ਦੀ ਬਰਬਾਦੀ ਪਈ ਆ ਜੀ ਪਪੂਲਰ ਲੱਗੇ ਸੀ ਝੋਨਾ ਲੱਗਿਆ ਸੀ 10 ਕਿਲੇ ਬੰਨ ਤੋਂ ਦੂਰ ਤੋਂ ਉੱਜੜਦਾ ਉੱਜੜਦੇ ਅੱਜ 13 ਦਿਨ ਹੋ ਗਏ ਸੀ ਅੱਜ ਬੰਨ ਤੋਂ ਸਾਡਾ ਅਸੀਂ 10 ਕਿਲੇ ਅੱਗੇ ਹੋਰ ਆ ਗਏ ਹਾਈਟੈਂਸ਼ਨ ਕੀ ਕਰਾਂਗੇ ਹਲੇ ਤੱਕ ਵੀ ਕੋਈ ਫਾਇਦੇ ਨਹੀਂ ਹੈ ਕਿ ਸਾਡੀ ਟੀਸੀ ਸਾਹਿਬ ਬੰਦਾ ਬਹੁਤ ਵਧੀਆ ਇੰਨਾ ਮੈਂ ਕਰਾ ਰਿਹਾ ਥੱਲੇ ਵਾਲਾ ਵਿਭਾਗ ਮੈਨਾਂ ਕੁਛ ਨਹੀਂ ਹਲਤਾ ਕਿ ਨਹੀਂ ਹੁਣ ਆਪਾਂ ਬੰਦ ਨੂੰ ਕੀ ਹੁਣ ਵਾਪਸ ਪੂਰੀ ਕਰ ਰਹੇ ਹਾਂ ਕਿ ਕਿਵੇਂ ਕਰ ਰਹੇ ਹਾਂ ਨਹੀਂ ਕਿਹੜਾ ਆ ਗਿਆ ਅੱਗੇ ਪਾ ਲੈ ਇੱਕ ਤੋਂ ਅੱਗੇ ਆਇਆ ਦੂਜੇ ਨਾਲ ਪਾ ਕੇ ਇੱਕ ਮਿੰਟ ਹੋ ਗਿਆ ਯਾਰ ਆਇਆ ਜੀ ਉਸ ਤੋਂ ਅੱਗੇ ਪ੍ਰਧਾਨ ਜੀ ਉਸ ਤੋਂ ਅੱਗੇ ਬੰਦਾ ਜੀ ਉਸ ਤੋਂ ਅੱਗੇ ਜੀ ਹੁਣ ਅਸਿਸਟੈਂਟ ਅੱਗੇ ਨਾਲੇ ਬੜੂ ਵੀ ਪੂਰਾ ਨਗਰ ਨਾਲ ਆਇਆ ਜਿਆ ਇਹਨਾਂ ਤਿੰਨ ਪਿੰਡ ਚਾਰ ਲੈ ਸਾਰੇ ਨਗਰ ਨਾਲ ਜੀ ਲਾਇਆ ਅੱਛਾ ਇੱਕ ਦੱਸੋ ਫਿਰ ਬਾਹਲੀ ਹੋਰ ਕਿੱਦੇ ਟੁੱਟ ਗਈ ਨਹੀਂ ਜੀ ਹੋਰ ਟੁੱਟ ਗਈ ਹੁਣ ਅੱਗੇ ਟੁੱਟ ਗਈ ਹੋਰ ਹੋ ਗਏ ਬਿਲਡਿੰਗ ਦੇ ਸਰ ਨਾਲ ਚੱਲਦੇ ਆ ਹੁਣ ਇਹ ਬਿਲਡਿੰਗ ਬੰਦ ਆ ਕੁਝ ਵੇਰ ਤੱਕ ਟਿਕੀ ਜਾਣੀ ਹੈ ਸਾਡਾ ਸਵਾਲ ਆ ਕਿ ਸਰਪੰਚ ਬਾਤ ਚ ਨਿਸ਼ਾਨਾ ਰਿਹਾ ਹੁਣ ਆਪਾਂ ਕਿੱਦਾਂ ਕਰੀਏ ਹਾਂਜੀ ਦੋ ਚੀਜ਼ਾਂ ਆ 91 ਚੁੱਪ ਚੁੱਪ ਹਾਂਜੀ ਇੱਕ ਤਾਂ ਜਦੋਂ ਲੰਬਾ ਕੰਮ ਹੈ ਇੱਕ ਤਾਂ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ ਜੇ ਪ੍ਰਮਾਤਮਾ ਮਿਹਰ ਕਰਿਆ ਭੜੀ ਆਉਂਦੀ ਹੈ ਸਰਕਾਰ ਆ ਸਾਰੇ ਕੰਕਰੀਟ ਦੇ ਬੰਦ ਬੰਦ ਬੋਲੇ ਇੱਕ ਪੁਆਇੰਟ ਵੀਰੇ ਮੇਰੀ ਬੇਨਤੀ ਹੈ ਆਪਾਂ ਮੇਰੀ ਗੱਲ ਸੁਣ ਲੋ ਨਾਰੇ ਹਲਿਆ ਤੋਂ ਜੀ ਜੀ ਹਾਂਜੀ ਦੋ ਗੱਲਾਂ ਸਭ ਤੋਂ ਪਹਿਲੇ ਮੈਂ ਕਰਨੀ ਆ ਇੱਕ ਕੋਈ ਵੀ ਗੰਦਾ ਪਾਣੀ ਇੱਕ ਬੂੰਦ ਵੀ ਮੈਂ ਦਰਿਆਵਾਂ ਚ ਨਹੀਂ ਜਾਣਾ ਠੀਕ ਆਹ ਜਿਹੜਾ ਗੰਦਾ ਪਾਣੀ ਹੈ ਆ ਮਰਵਾ ਰਿਆ ਪੰਜਾਬ ਦੀ ਜਵਾਨੀ ਨੂੰ ਤੇ ਸਾਰੇ ਲੋਕਾਂ ਨੂੰ ਮੇਰੇ ਮਾਤਾ ਜੀ ਨੂੰ ਵੀ ਕੈਂਸਰ ਇਸ ਕਰਕੇ ਹੋਇਆ ਸੀ ਸੋ ਇੱਕ ਤਾਂ ਮੈਂ ਮੇਰਾ ਵਾਂਗੂ ਹੈ ਕਿ ਮੈਂ ਨਹੀਂ ਗਿੰਦਾ ਪਾਣੀ ਪੈਂਦ ਦਿੰਦਾ ਇੱਕ ਬੂਦ ਵੀ ਸਰਕਾਰੋਂ ਦੇ। ਦੂਜੀ ਗੱਲ ਆ ਜਿਹੜਾ ਬੰਦ ਹੈ ਆ ਹਰ ਦੂਜੇ ਤੀਜੇ ਪੰਜਵੇਂ ਸਾਲ ਕੋਈ ਨਾ ਕੋਈ ਪੰਗਾ ਪੈਂਦਾ ਹੀ ਰਹਿੰਦਾ। ਪੈਂਦਾ ਜੀ ਰਹਿੰਦਾ। ਕਰੋੜਾਂ ਰੁਪਏ ਖਰਾਬ ਕਰਿੰਦੇ। ਤੀਜੀ ਗੱਲ ਹੈ। ਇੱਕ ਵਾਰ 7-8000 ਕਰੋੜ ਲਾ ਕੇ ਕੰਕਰੀਟ ਦਾ ਇੱਕ ਪਾਸੇ ਤੋਂ ਪਰਾਹਣ ਤੋਂ ਕਰਾ ਦਿਆ ਜੀ ਫਲਾਉਟ। ਰੋਪੜ ਤੋਂ ਫੀਲ ਤੱਕ। ਜੀ। ਪੱਕਾ ਜਿਵੇਂ ਸੜਕਾਂ ਬਣਾਈ ਮੈਂ ਕਿਹਾ ਸੀ ਨਾ ਬਿਲਕੁਲ ਜੀ ਬਿਲਕੁਲ। ਮੈਂ ਜਦੋਂ ਕਿਹਾ ਸੀ ਸੜਕਾਂ ਸੀਮੈਂਟ ਦੀ ਬਣਾਉਂਗ ਲੋਕੀ ਕਹਿੰਦੇ ਐਵੇਂ ਕਰਦੇ ਬਣਾਤੀਆਂ ਨਾ ਬਣਾਉਂਗੀਆਂ ਬਣਦੀਆਂ ਆਨ ਕਰਦੇ ਚੱਲ ਰਹੇ ਨੇ ਅੱਛਾ ਦੂਜੀ ਆ ਇੱਕ ਤਾਂ ਗੱਲ ਹੋ ਗਈ ਹਾਂਜੀ ਤੁਸੀਂ ਕੰਕਰੀਟ ਤੇ ਬੰਨ ਬਣਾਉਂਦੇ ਨਾ ਸਾਲੂ ਹੋਰ ਬਸ ਕੰਕਰੀਟ ਦੇ ਬੰਦ ਬਣ ਜਾਣਗੇ ਹਾਂਜੀ ਹੁਣ ਇੱਕ ਗੱਲ ਕਰਨੀ ਆ ਸੀ ਹੁਣ ਅਸੀਂ ਕੀ ਕਰਾਂਗੇ ਮੈਂ ਕੱਲ ਮੀਟਿੰਗ ਸਰਦੀ ਆ ਪਾਰਟੀ ਦੀ ਜੀ ਇੱਕ ਤਾਂ ਜਿਹੜੇ ਖੇਤਾਂ 'ਚ ਸਿਲਟ ਆਇਆ ਜੀ ਆ ਗਿਆ ਕਿੰਨੇ ਖੇਤਾਂ 'ਚ ਸਾਡੇ ਕਾਫੀ ਆ ਗਏ ਨੇ ਬਹੁਤ ਜ਼ਿਆਦਾ ਚਲੋ ਜਿਹੜੇ ਵੀ ਖੇਤਾਂ 'ਚ ਸਿਲਟ ਆਇਆ ਉਹ ਸੇਵਾ ਕਾਲੀ ਦਾ ਲਊਗਾ ਠੀਕ ਹੈ ਜੀ ਬੋਲੇ ਸੋ ਨਿਹਾਲ ਯਾਰ ਸੁਣ ਲੋ ਜੀ ਵਿਚੰਨਾ ਗੱਲ ਉਹ ਸੇਕ ਅਸੀਂ ਟਰੈਕਟਰ ਵੀ ਲੈ ਕੇ ਆਵਾਂਗੇ ਪੰਜਾਬ ਕੋਲ ਅਸੀਂ ਆਪਣੇ ਹਲਕੇ ਵੰਡ ਕੇ ਟਰੈਕਟਰ ਵੀ ਲੇਵਾਂਗੇ ਡੀਜ਼ਲ ਵੀ ਸਾਦਾ ਟਰੈਕਟਰ ਵੀ ਸਾਲਾ ਤੁਹਾਡੀ ਮਦਦ ਕਰਕੇ 10 ਦਿਨਾਂ ਦੇ ਅੰਦਰ ਅਸੀਂ ਥੋੜੀ ਸਿਲਟ ਤੇ ਲੈਵਲ ਕਰਕੇ ਤੁਹਾਨੂੰ ਦੇ ਦਾਂਗੇ ਦੂਜੀ ਗੱਲ ਜਿਹੜਾ ਸਿਲਟ ਜਿਹਦੇ ਖੇਤ ਚ ਹੈ ਉਹ ਸਿਲਟ ਉਹਦਾ ਜੋ ਮਰਜੀ ਤੁਸੀਂ ਵੇਚ ਸਕੋਗੇ ਜੇ ਕੋਈ ਪੰਗਾ ਲਾਊਗਾ ਮੈਂ ਅੱਗੇ ਖੜੂਗਾ 7 ਵਜੇ ਜੀ ਹਾਂ ਤੁਸੀਂ ਸੇਲ ਕਰ ਦਿਓ ਜੀ ਜਿੰਨਾ ਸ਼ਿਲਟਰ ਨਿਕਲਦਾ ਕਿਉਂਕਿ ਨੁਕਸਾਨ ਹੀ ਤੁਹਾਡਾ ਹੋਇਆ ਹਾਂਜੀ ਹਾਂਜੀ ਆ ਤਾਂ ਨਲਾਇਕ ਦਿੱਤਾ ਹਾਂਜੀ ਬੇਨਤੀ ਹੋਰ ਆ ਛੋਟੀ ਜੀ ਸਾਡੇਆਂ ਰੋਡਾਂ ਦਾ ਬਹੁਤ ਮਾੜਾ ਹਾਲ ਆ ਤੁਸੀਂ ਜਾ ਕੇ ਹੋਰੋਂ ਤੋਂ ਦੇਖਿਆ ਜੀ ਆਗੇ ਤੁਸੀਂ ਇੰਨਾ ਬੁਰਾ ਹਾਲ ਹੈ ਕਿੰਨੀ ਟ੍ਰੈਫਿਕ ਸੀ ਦੇਖਿਆ ਤੁਸੀਂ ਜਾ ਕੇ ਦੇਖ ਲਓ ਜੀ ਇਹਨਾਂ ਮਿਲੋ ਸਾਹਿਬ ਦੇ ਕਬੂਲ ਸਾਹਿਬ ਦੀ ਸੜਕਾਂ ਬਹੁਤ ਬੜੇ ਕੰਮੇ ਬਣੇ ਤੁਸੀਂ ਗੱਲ ਸੁਣ ਲਓ ਮਰਵਾਦੀ ਆ ਤੇ ਮੇਰੀ ਹੋਣੀ ਆ ਤੇ ਬੜੀ ਵਧੀਆ ਗੱਲ ਕਰਨੀ ਆ ਜਿਹੜੀਆਂ ਆ ਸੜਕਾਂ ਹੈ ਸੁਣ ਲੋ ਸੁਣ ਲੋ ਇਹਦਾ ਮੇਰੇ ਕੋਲੇ ਹੁਣ ਕੋਈ ਲਾਜ ਨਹੀਂ ਸਰਕਾਰ ਜੀ ਕਰ ਸਕਦੇ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਦੂਜੀ ਜਿੱਥੇ ਕੋਈ ਚਾਰੇ ਦੀ ਲੋੜ ਹੈ ਮੈਨੂੰ ਦੱਸ ਦਿਓ ਤੁਹਾਨੂੰ ਡੀਜ਼ਲ ਦੀ ਲੋੜ ਹੈ ਮੈਂ ਸਰਪੰਚਾ ਜੀ ਪਿੰਡ ਦਾ ਜੀ ਹਾਂ ਡੀਜ਼ਲ ਦੀ ਲੋੜ ਹੈ ਹੈਗੀ ਹੁਣ ਡੀਜ਼ਲ ਦੀ ਕਿਰਪਾ ਹੈ ਜੀ ਤੁਸੀਂ ਆਪ ਜੀ ਵੱਲੋਂ ਮਿੱਟੀ ਦਾ ਆਪ ਜੀ ਨੇ ਦੇਣਾ ਉਹ ਤੁਸੀਂ ਕਿਰਪਾ ਕਰ ਦਿਓ ਡੀਜ਼ਲ ਵੀ ਨਹੀਂ ਦੇਣਾ ਹਾਂ ਜੀ ਹਾਂ ਜੀ ਆ ਵੀ ਜੀ ਡੀਐਲ ਆ ਗਿਆ ਇੱਕ ਮਿੰਟ ਇੱਕ ਮਿੰਟ ਮਾਦਲ ਸਾਹਿਬ ਡੀਐਲ ਆ ਜਾਏ ਜਦੋਂ ਡੀਐਲ ਚੱਲੀ ਜਾਂਦਾ ਜੀ ਪਹਿਲਾਂ ਤੁਸੀਂ ਸਾਡੇ ਪਿੰਡਾਂ ਤੋਂ ਮੀਨਾ ਸਹੀ ਹੁਣ ਤੋਂ ਡੀਐਲ ਦੀਆਂ ਬੰਦਨਾ ਕਰੀਏ ਇੱਕ ਮਿੰਟ ਦੋ ਮਿੰਟ ਬੋਲਿਆ ਨਾ ਜੀ ਆ ਜੀ ਸੱਜੂ ਜੀ ਹੋ ਜਾਓ ਸਾਡੇ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਮਾਰ ਪਈ ਆ ਅਸੀਂ ਬਹੁਤ سارے ਪਿੰਡਾਂ ਦੇ ਸਾਡੇ ਪਿੱਛੇ ਸਾਰੇ ਖੜੇ ਅਸੀਂ ਇਕੱਠੇ ਅਸੀਂ ਬੜਾ ਰੌਲਾ ਪਾਇਆ ਰੀਤੇ ਦੇ ਖਿਲਾਫ ਕਿ ਰੀਤਾ ਬੰਦ ਕੀਤਾ ਜਾਵੇ ਪਰਚਾ ਵੀ ਕੀਤਾ ਥਾਣੇ ਬੰਦ ਵੀ ਕੀਤਾ ਗਿਆ ਸਾਡੀਆਂ ਤਿੰਨ ਪੰਚਾਇਤਾਂ ਦੇ ਪਰਚੇ ਹੋਏ ਪਰ ਮੈਨੂੰ ਕਿ ਮਾਫੀ ਆ ਨਾ ਇੱਕ ਜੀ ਸਾਡੀ ਨਹੀਂ ਹੋ ਜੀ ਸਾਡੀ 40 40 40 40 ਫੋਟਾ ਸਾਰੇ ਪਿੰਡ ਖੜੇ ਆ ਆ ਤਾਂ ਸਾਰੇ ਅੰਦਰ ਜਾਣ ਹਾਂ ਸਹੀ ਨੁਕਸਾਨ ਦੋ ਗੱਲ ਦੋ ਗੱਲਾਂ ਕਰਕੇ ਨੁਕਸਾਨ ਹੋਇਆ ਜੇ ਮੀਂਹ ਦਾ ਮੀਂਹ ਦਾ ਤਾਂ ਪਚਾਹ ਹੋ ਜਾਣਾ ਸੀ ਵੱਡੇ ਬਾਦਲ ਸਾਹਿਬ ਕੀ ਕਰਦੇ ਸੀ 4-5 ਮਹੀਨੇ ਪਹਿਲੇ ਹੀ ਮੀਟਿੰਗ ਕਰਕੇ ਮਹਿਕਮੇ ਨੂੰ ਬੁਲਾ ਕੇ ਬੰਦ ਪੱਕੇ ਕਰਾਉਣੇ ਡੀਸੇਲਟਿੰਗ ਕਰਨੀ ਪਹਿਲੇ ਤਿਆਰੀ ਡਰੇਨਾ ਸਾਫ ਕਰਨੀ ਅਸੀਂ ਤਿਆਰੀ ਕਰ ਲੈਂਦੇ ਸੀ ਆ ਜਦੋਂ ਝਾੜੂ ਵਾਲਾ ਤੁਵੰਤਪਨ ਆਇਆ 4 ਸਾਲ ਹੋ ਗਏ ਮੀਟਿੰਗ ਨਹੀਂ ਕੀਤੀ ਤੁਵਾਨੀ ਨਹੀਂ ਦਿੱਤੀ 나ਜੀ ਬਿਮਾਰ ਹੋ ਕੇ ਹਸਪਤਾਲ ਨਾਲੇ ਨਾਲੇ ਹੋ ਰਿਹਾ ਜਿਹੜਾ ਸਾਡੇ ਗੁਰਦਾਸਪੁਰਾ ਦਾ ਇਹ ਡੈਮ ਹੈ ਸਾਡਾ ਉਹ 4 ਮਹੀਨੇ ਪਹਿਲੇ ਇੰਜੀਨੀਅਰਾਂ ਨੇ ਲਿਖ ਕੇ ਦਿੱਤਾ ਕਿ ਆ ਟੁੱਟ ਜਾਣਾ ਹੈ ਕਿਉਂ ਨਾ ਜੀ ਸਾਨੂੰ ਪੈਸਾ ਦਿਓ ਣ ਤਖੜਾ ਕਰੀਏ ਦਿੱਤੀਆਂ ਦੇ ਦਿੱਤਾ ਟੁੱਟ ਗਿਆ ਸਾਰਾ ਮੱਝ ਰੁਣ ਗਿਆ ਆ ਤੇ ਇਨਾ ਦੀ ਨਲਾਕੀ ਕਰ ਪਿਆ ਚਲੋ ਜਿਹੜਾ ਬਾਗਲ ਸਾਹਿਬ ਹੁਣ ਰਾਜਨ ਹੋ ਗਿਆ ਜੀ 18 ਦਿਨ ਹੋ ਗਏ ਲਾਕਾ ਪੂਰੇ ਜੋਰ ਨਾਲ ਲੱਗਿਆ ਆ ਆਪਕੋ ਆਪਣੇ ਸੰਦ ਲਏ ਹੋਏ ਆ ਜੀ ਆਪਣੀਆਂ ਮਜਿੰਨਾ ਆਪਣੇ ਟਰੈਕਟਰ ਲੱਗੇ ਹੋਏ ਆ ਜੀ ਕੋਈ ਪਾਰੋਂ ਨਹੀਂ ਕੋਈ ਸਰਕਾਰ ਵੱਲੋਂ ਕੋ ਟਰੈਕਟਰ ਨਹੀਂ ਮਿਲੇ ਕੋ ਜੇਸਬੀਆਂ ਨਹੀਂ ਮਿਲੀਆਂ ਇਲਾਕੇ ਦੀ ਬੋਪਲੈਂਡ ਆਇਆ ਜੀ ਆਪਣੀਆਂ ਮਜਿੰਨਾ ਲਾ ਕੇ ਆਪਣੇ ਟਰੈਕਟਰ ਲਾ ਕੇ ਬਾਸ ਸਾਹਿਬ ਨੇ ਤੁਸੀਂ ਐ ਕਰੋ ਆ ਬਾਸ ਸਾਹਿਬ ਸੁਣੋ ਸਰਪੰਚ ਸਾਹਿਬ ਵੀ ਸੁਣੋ ਜੀ ਸਰਪੰਚ ਸਾਹਿਬ ਇੱਕ ਦਾ ਐ ਕਰੋ ਸਰਪੰਚ ਸਾਹਿਬ ਆ ਤਾਂ ਮੈਂ ਇੱਕ ਮਿੰਟ ਇਹਨੂੰ ਦੇ ਦਿੰਦਾ ਇੱਕ ਦਾ 2 ਲੱਖ ਮੈਂ ਹੋਈ ਖੜਾਰੇ ਡੀਜ਼ਲ ਚਾਹੀਦਾ 2000 ਲੀਟਰ 3000 ਲੀਟਰ 4000 ਲੀਟਰ ਤੁਸੀਂ ਦੱਸ ਦਿਓ ਸ਼ਰਨਜੀਤ ਨੂੰ ਕੱਲ ਮੈਂ ਨਾਲ ਦੇਣਾ ਭੇਜ ਦੇਵਾਂ ਡੀਜ਼ਲ ਥੋੜੇ ਥੋੜੇ ਤੁਸੀਂ ਹੁਣ ਤੁਸੀਂ ਹੁਣ ਆਪਣਾ ਡੀਜ਼ਲ ਹੀ ਲਾਉਣਾ ਤੁਸੀਂ ਹੁਣ ਆਪਣਾ ਡੀਜ਼ਲ ਅਸੀਂ ਹੁਣ ਉਹਨਾਂ ਡੀਜ਼ਲ ਦਾ ਤੁਸੀਂ ਖर्चा ਨਹੀਂ ਕਰਨਾ ਆ ਸੇਵਾ ਮੈਂ ਲੈ ਲੈਣਾ ਤੁਹਾਨੂੰ ਅਸੀਂ 4000 ਲੀਟਰ ਕੱਲ ਭੇਜਨੇ ਆ 4000 ਲੀਟਰ ਤੇਲ ਹੋ ਗਿਆ ਬਾਕੀ 2000 ਰੁਪਏ ਬਾਕੀ ਹੋਣਗੇ ਬਾਬਾ ਸਾਹਿਬ ਜੀ ਬਾਬਾ ਸਾਹਿਬ ਮੇਰੇ ਇੱਕ ਮਿੰਟ ਇੱਕ ਗੱਲ ਸੁਣ ਲੈ ਮੈਂ ਸਵੇਰ ਦਾ ਹੀ ਉਰੇ ਆ ਮੇਰੇ ਯਾਰ ਦੋਸਤ ਦੇਵ ਸਿੰਘ ਸਰਪੰਚ ਅੱਧੇ ਗੱਲ ਬਗਾ ਨਹੀਂ ਜੀ ਮੈਂ ਉਹ ਤੁਹਾਡਾ ਫੈਨ ਆ ਮੈਂ ਉਰੇ ਆ ਪੁੱਛ ਲੋ ਬਲਹਰ ਮੈਂ ਤੁਹਾਡਾ ਫੈਨ ਆ ਮੈਂ ਤੁਹਾਡੇ ਫੋਟੋ ਲਗਾ ਜਾਈ ਅੱਬਾ ਨਹੀਂ ਆ ਜਾ ਆ ਜਾ ਜਲਦੀ ਬੇਨਤੀ ਬਾਬਾ ਜੀ ਬੇਨਤੀ ਜੀ ਜੋ ਮਸਤੀ ਕਰਦਾ ਸਾਹਿਬ ਨੇ ਚੱਕਰ ਬੰਦਾਰੀਆਂ ਨਾਲ ਕੋਈ ਵੀ لا تھوڑا لا تھوڑا چلو اپا فون کرانے آجي آجي جی تھینک یو